ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਰੱਬ ਨੇ ਕਰਤਾ ਹੈ ਮੌਸਮ ਠੰਡਾ ਤੇ ਤੁਸੀਂ ਵੇਖ ਸਕਦੇ ਆ ਤੇ ਗਲੀਆਂ 'ਚ ਖੜ ਗਿਆ, ਸੜਕਾਂ 'ਤੇ ਖੜ ਗਿਆ ਪਾਣੀ। ਸਾਨੂੰ ਤਾਂ ਪਤਾ ਨਹੀਂ ਕਿੰਨਾ ਕੁ ਮੀਂਹ ਪਿਆ ਵਾ, ਤਾਂ ਜਦੋਂ ਉੱਠੇ ਆ ਤਾਂ ਹੁਣ ਪਤਾ ਲੱਗਾ ਵਾ ਮੀਂਹ ਕਿੰਨਾ ਕੁ ਪਿਆ ਵਾ। ਦੇਖ ਸਕਦੇ ਆ ਤੁਸੀਂ ਪਾਣੀ ਕਿੰਨਾ ਖੜ ਗਿਆ ਵਾ। ਹਾਂਜੀ, ਟਾਈਮ ਅੱਜ ਲੇਟ ਵੀ ਹੋ ਗਏ, ਪੰਜ ਪੰਜਾਹ ਦੇ ਜਾਗ ਵੀ ਨਹੀਂ ਆਈ। ਤੇ ਦੇਖ ਸਕਦੇ ਤੁਸੀਂ, ਦੇਖਦੇ ਕਿੰਨੇ ਕੁ ਚੋਬਰ ਆਏ ਆ ਗਰਾਊਂਡ 'ਚ। ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਚੁਰੰਜਵਾਂ ਦਿਨ। ਇਹ ਕਿੱਦਾਂ ਸ਼ਰਨੇ, ਇਹ ਮੌਸਮ ਕਿੱਦਾਂ ਅੱਜ?
ਵਧੀਆ, ਓਕੇ। ਮੌਸਮ ਪੂਰਾ ਵਧੀਆ।
ਅਸੀਂ ਹੁਣ ਜਾਣਦੇ ਉਹਨਾਂ ਦੇ ਮਗਰ ਤੇ cross country ਲਾਉਣ ਦੇ ਆ ਤੇ ਉਹ ਸਹਿ ਜਾਂਦਾ ਕਿ ਸਾਨੂੰ ਵੇਖ ਕੇ ਭੱਜ ਪਿਆ। ਪਹਿਲਾਂ ਇਹਨੇ ਮੋਟਰਸਾਈਕਲ ਵਾਲੇ ਨੂੰ ਕਿਹਾ ਨਾ ਮੈਨੂੰ ਬਹਾਲਾ ਰੋਕ ਕੇ, ਤੇ ਸਾਨੂੰ ਜਦੋਂ ਵੇਖਿਆ ਤੇ ਉਹਨੂੰ ਕਹਿੰਦਾ ਭਾਜੀ ਜਾਓ ਜਾਓ। ਹੁਣ ਤੁਹਾਨੂੰ ਦਿਖਾਉਣੇ ਆ ਇਹਦੀ ਕਰਤੂਤ। ਮੋਟਰਸਾਈਕਲ ਵਾਲੇ ਨੂੰ ਕੀ ਕਹਿੰਦਾ ਸੀ?
ਹੈਂ?
ਮੋਟਰਸਾਈਕਲ ਵਾਲੇ ਨੂੰ ਕੀ ਕਹਿੰਦਾ ਸੀ?
ਮੈਂ ਕਿਹਾ ਮੈਂ ਪਿੱਛੇ ਸੋਟੀ ਲੈ ਕੇ ਹਾਂ।
ਸੋਟੀ ਲੈ ਕੇ ਨਹੀਂ ਹੋਇਆ ਤੂੰ, ਉਹਨੂੰ ਕਹਿੰਦਾ ਸੀ ਬਹਾਲਾ ਮੈਨੂੰ।
ਮੈਂ ਕਿਹਾ ਸੋਟੀ ਲੈ ਕੇ ਹਾਂ।
ਅਸੀਂ ਵੇਖ ਲਿਆ ਸੀ ਤੇਰੀ ਕਰਤੂਤ। ਤੂੰ ਸੋਟੀ ਲੈ ਕੇ ਕਾਹਤੋਂ ਹੋਇਆ ਮਗਰ ਉਹਨਾਂ ਦੇ?
ਉੱਥੇ ਹੀ ਆ।
ਤੂੰ ਕੋਚ ਹੈ? ਹੈਂ? ਭੱਜ ਭੱਜ।
ਅੱਜ ਕੋਚ ਭਾਜੀ ਆਏ ਨੀ, ਮੈਂ ਕਿਹਾ ਚੱਲ ਮੈਂ ਕਿਹਾ ਚੱਲ ਅੱਜ ਡਿਊਟੀ ਮੈਂ ਹੀ ਕਰ।
ਕੋਚ ਭਾਜੀ ਆਏ ਨਹੀਂ, ਫੇਰ ਭੱਜਦਾ ਨਿਗਾ। ਡਿਊਟੀ ਤੂੰ ਕਰ ਲੈ, ਠੀਕ ਆ, ਭੱਜ ਤੇ ਸਹੀ ਫੇ। ਕੋਚ ਨੂੰ ਵੀ ਭੱਜਣ ਬਹਿਣਾ ਵਾ, ਵੇਖ ਲੈ।
ਚੱਲ ਬਹਿ ਜਾ ਫੇਰ ਮਗਰ ਬਹਿ ਜਾ ਸਕੂਟਰੀ ਤੇ। ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਾ।
ਕਹਿੰਦੇ ਕਿਤੇ ਪੈ ਜਵੇ ਨਾ ਗਲ ਨੂੰ ਸਿਆਪਾ ਤੇ ਜੇ ਮੈਂ ਸਕੂਟਰੀ ਉੱਤੇ ਬਹਿ ਗਿਆ, ਏਦਾਂ ਹੀ ਹੋ ਜਾਣੀ ਹੈ।
ਤੇ ਜਾ ਦੱਸ ਤੂੰ ਵੀ ਭੱਜ ਫੇਰ।
ਕੌਣ ਮੇਰਾ ਤੇ ਗਿੱਟਾ ਦੋਸਤ ਤੇਰੇ ਜ਼ਿਆਦਾ ਭੱਜਦਾ ਹੁੰਦਾ, ਤੈਨੂੰ ਪਤਾ ਹੀ ਆ। ਆਹ ਵੇਖ ਲਓ ਭਾਜੀ, ਭੱਜਦਾ ਨਹੀਂ ਲੈਦ ਜੀ, ਵੇਖ ਲਓ।
ਉਹ
ਹੁਣ ਅੱਗੇ ਵਿਖਾਉਣੇ ਤੁਹਾਨੂੰ ਇਹ ਤੇ ਮੋਟਰਸਾਈਕਲ ਤੇ ਇਹਦਾ ਕੰਮ ਹੀ ਆ ਲਿਫਟ ਮੰਗਣੀ ਲੋਕਾਂ ਤੋਂ। ਮੌਸਮ ਚੈੱਕ ਕਰੋ ਮਾੜਾ ਜਿਹਾ, ਐਂਡ ਗਲੈਂਡ ਹੋਇਆ ਪਿਆ ਵਾ। ਆਹ ਵੇ ਕੈਮਰਾ ਵੇਖ ਕੇ ਸਾਰੇ ਭੱਜ ਪੈਂਦੇ ਆ ਹੈਂ ਸ਼ਰਨੇ। ਆ ਵੀ ਭਾਜੀ ਰਾਈ ਵਾਲਾ ਸਹਿਜ ਟੂ, ਸਹਿਜ ਟੂ ਵੀ ਭੱਜੇ ਜਲਦੀ, ਸਹਿਜ ਟੂ ਆ ਜਾ। ਆ ਵੇਖ ਲਓ, ਇਹਨਾਂ ਨੇ ਜੋਟੀ ਪਾਈ ਹੋਈ ਆ,
ਅੱਗੇ ਪੈਰੀ ਹੋਏ ਹੋਏ।
ਨੰਗੇ ਪੈਰੀ ਹੋਏ ਹੋਏ ਆ। ਆਹ ਵੀ, ਉਹ ਵੀ ਬਿੱਲਾ ਵੀ ਆ ਗਿਆ। ਉਹ ਅੱਜ ਫੇਰ ਨੰਗੇ ਪੈਰੀ ਭੱਜੀ ਫਿਰਦੇ ਆ ਪੱਕੇ ਤੇ। ਤੁਹਾਨੂੰ ਕਿੰਨੀ ਵਾਰੀ ਕਿਹਾ ਨੰਗੇ ਪੈਰੀ ਨਹੀਂ ਭੱਜਣਾ।
ਭਾਈ ਭਾਈ ਨੇ ਕਿਹਾ ਸੀ ਕਹਿੰਦੇ।
ਹੈਂ ਕੋਟੀ, ਨੰਗੇ ਪੈਰੀ ਭੱਜਿਆ ਫਿਰਦਾ, ਪੈਰ ਦੁਖਣ ਲੱਗ ਪਣੇ ਆ।
ਕਿਹੜੇ ਭਾਜੀ ਨੇ ਕਿਹਾ ਸੀ?
ਭਾਈ ਮੇਰੇ ਤੋਂ
ਦੋ ਦੁਖਣੇ ਹੀ ਆ ਪੈਰ, ਨੰਗੇ ਪੈਰੀ ਭੱਜੇ ਜਾਂਦੇ ਮਾਮਾ। ਉਹ ਨੰਗੇ ਪੈਰੀ ਨਾ ਭੱਜਿਆ ਕਰੋ, ਕਿੰਨੀ ਵਾਰੀ ਕਿਹਾ ਵਾ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਕਿਉਂ ਨੱਚਦੀ ਜਵਾਨੀ ਫੇਰ ਬੁਗਲੇ ਕਿ ਨਹੀਂ ਨੱਚਦੀ ਕਿ ਨਹੀਂ?
ਚਾਚੀ ਵਾਧੂ।
ਕਿੰਨੀ ਕੁ? ਉਹ ਬਿੱਲਾ ਪਿੱਛੇ ਪ੍ਰੈਣ ਲੈ ਕੇ ਹੋਇਆ। ਬਿੱਲਾ ਕੱਢ ਇਹਨਾਂ ਦੀ ਇੱਕ ਵਾਰੀ ਕੜੱਕਾ ਕੱਢ ਇਹਨਾਂ ਦਾ, ਭਜਾ ਪਿਛਲੇ ਵੀ ਹੌਲੀ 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 ਬੁਗਲੇ ਹੌਲੀ, ਇੱਕ ਲਹਿ ਚ ਭੱਜੀ ਦਾ ਹੁੰਦਾ ਵਾ।
ਆਹ ਵੇਖ ਲੈ ਇਹਨੇ ਪਿੱਛੇ ਤੇ ਕੀ ਵੇਖੋ ਕੀ ਲਿਖਿਆ ਦੀ ਟੀ-ਸ਼ਰਟ ਤੇ, ਪੜ੍ਹ ਸਕਦੇ ਨਹੀਂ ਪੱਕੇ ਢੀਠ, ਪਰ ਮਿਹਨਤ ਨੂੰ ਵੇਖ ਲੈ। ਆ ਲੈ, ਹਾਂ ਇੱਥੋਂ ਮੁੜ ਆਏ ਆ, ਐਵੇਂ ਉੱਥੋਂ ਮੁੜ ਕੇ ਆਏ ਆ।
ਬਹੁਤ ਮੁੜ ਕੇ
ਓਏ ਇੱਧਰ ਆਵਾ
ਚਲੋ ਚਲੋ ਉੱਥੋਂ ਮੁੜ ਕੇ ਆਓ ਸਾਰੇ, ਕੋਈ ਨਾ ਕੋਈ ਨਾ, ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ।
ਆ ਵੇ ਨਹੀਂ ਗਏ। ਛੇਤੀ ਆਇਆ ਠੀਕ ਹੈ ਬੰਨੇ ਬੰਨੇ
ਨਿਆਣੇ ਵੇਖ ਲੈ ਬੁੱਕਦੇ ਕਿ ਨਹੀਂ? ਉਹ ਸੁਖਵੀਰ ਸਿੰਘ ਵੀ ਆਉਣ ਡਿਆ ਵਾ ਅੱਜ। ਇਹ ਉਹ ਕੌਣ ਆਉਣ ਡਿਆ ਵਾ? ਹੈਂ? ਸ਼ਾਬਾਸ਼ ਸੁਖਵੀਰ ਸ਼ਾਬਾਸ਼, very good very good very good very good. ਕਹਿੰਦੇ ਪਾਲਾ ਮੱਲ ਮਾਰ ਗਿਆ, ਕਹਿੰਦੇ ਪਿੱਛੋਂ ਆ ਕੇ ਮੂਹਰੇ ਨਿਕਲ ਗਿਆ ਈ ਉਹ। ਸ਼ਾਬਾਸ਼ ਸ਼ਾਬਾਸ਼। ਅਸੀਂ ਹੁਣ ਚੱਲੇ ਵਾਪਸੀ ਦੇ ਤੇ ਮੁੰਡੇ ਵਾਪਸ ਕਈ ਮੁੜ ਗਏ ਆ ਤੇ ਨੱਲ ਦੇ ਨੌਜਵਾਨ ਗੱਭਰੂ। ਬਾਕੀ ਵੈਦਰ ਜੇ ਕਰੋ ਤੁਸੀਂ ਮਾੜਾ ਜਿਹਾ। ਆ ਹਾ ਹਾ, ਕਿਆ ਹੀ ਬਾਤ ਆ, ਕਿਆ ਹੀ ਬਾਤ ਆ। ਲਾਲੇ ਹੁਣੀ ਮੈਨੂੰ ਲੱਗਦਾ ਚਲੇ ਗਏ ਆ, ਲਾਲੇ ਹੁਣੀ ਵੀ ਇੱਥੋਂ ਮੁੜ ਕੇ ਗਏ ਹਨਾ। ਆਜੋ ਆਜੋ ਭਲਵਾਨ ਜੀ, ਹੱਥ ਲਾਇਆ ਉਹ ਬਾਬੇ ਦੇ ਦਰਬਾਰ ਨੂੰ ਉੱਥੇ। ਆ ਵੇਖ ਝੋਤਾ ਵੇਖ ਜਾਂਦਾ ਕਿ ਨਹੀਂ? ਆ ਨਿਆਣੇ ਵੇਖ ਲੈ ਮੁੜ ਗਏ ਹੀ ਉਹਨੂੰ ਪਹਿਲਾਂ, ਸਹਿਜ ਨੂੰ ਪਹਿਲਾਂ ਮੁੜ ਗਏ ਨਿਆਣੇ। ਉਹ ਝੋਤੇ ਸਹਿਜ ਕਿੱਥੇ ਆ?
ਹੈ ਜਾਂਦਿਆ ਆਉਂਦਾ ਨਾ।
ਸਹਿਜ ਉਹ ਉੱਥੇ ਆ ਨਾ। ਸਹਿਜ ਮੁੜ ਕੇ ਗਿਆ ਕਿ ਨਹੀਂ ਉੱਥੋਂ?
ਉਹ ਇੱਥੇ ਰਾਹ 'ਚ ਮੁੜ ਗਿਆ।
ਉੱਥੇ ਤਾਂ ਜਿੱਥੋਂ ਤੁਸੀਂ ਮੁੜ ਕੇ ਆਏ ਉੱਥੋਂ ਤਾਂ ਨਹੀਂ ਮੁੜ ਕੇ ਆਇਆ ਨਾ? ਸ਼ਾਬਾਸ਼ ਸ਼ਾਬਾਸ਼। ਬਹਿਣਾ ਤੇ ਨਹੀਂ ਸਕੂਟਰੀ ਤੇ? ਵੇਖ ਲੈ ਅੱਗੇ ਖੜਾ ਕਰ ਲੈਨੇ ਤੈਨੂੰ।
ਉਹ ਮੁੜਿਆ ਜਾਂਦਾ ਹੋਵੇ।
ਹੁਣ ਤੁਹਾਨੂੰ ਵਿਖਾਉਣੇ ਆ, ਉਹ ਵੇਖੋ ਲੱਕ ਦੇ ਕਿੱਦਾਂ ਹੱਥ ਰੱਖਿਆ ਤੇ ਰਾਤ ਨੂੰ ਇਹਨੇ ਛਾਬਾ ਰੋਟੀਆਂ ਦਾ ਲਾਗੇ ਰੱਖਿਆ ਹੁੰਦਾ, ਘਰਦਿਆਂ ਨੂੰ ਵੀ ਨਹੀਂ ਰੋਟੀ ਲਾਗੇ ਰੱਖਣ ਦਿੰਦਾ। ਉਹ ਵੇਖ ਲਓ ਤੁਰਦਾ ਵੇਖ ਲਓ ਕਿੱਦਾਂ। ਹੁਣ ਤੁਹਾਨੂੰ ਵਿਖਾਉਣੇ ਅੱਗੇ ਜਾ ਕੇ। ਸ਼ਾਬਾਸ਼ ਪੁੱਤ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਕੋਚ ਸਾਹਿਬ ਵੇਖੋ, ਆਹ ਵੇਖ ਲਓ ਸਾਡੇ ਕੋਚ ਸਾਹਿਬ ਲੈ, ਉੱਥੇ ਉਹਨਾਂ ਹੀ ਪਹੁੰਚ ਵੀ ਨਹੀਂ ਹੋਇਆ। ਵੇਖ ਲਓ ਝਾੜੂ ਲਾਉਂਦੇ ਜਾਂਦੇ ਸੜਕ ਤੇ ਸੇਵਾ ਕਰਦੇ ਜਾਂਦੇ ਵੇਖ ਲਓ। ਮੈਂ ਸੇਵਾ ਕਰਾਂ ਸੜਕਾਂ ਦੀ। ਮੁੜ ਕੇ ਨਹੀਂ ਆਇਆ ਉੱਥੋਂ ਤਾਈਂ
ਮੈਂ ਛੱਪੜ ਤੱਕ ਹੀ ਜਾਣਾ
ਤੇ ਛੱਪੜ ਤਾਈਂ ਕਿਉਂ ਜਾਣਾ? ਜਿਹੜੇ ਦੂਜੇ ਉੱਥੋਂ ਮੁੜ ਕੇ ਆਏ ਆ ਬਾਬੇ ਦੀ ਜਗ੍ਹਾ,
ਯਾਰ। ਮੈਂ ਦੱਸਿਆ ਹੋਇਆ ਮੈਂ ਛੱਪੜ ਤੱਕ ਜਾਣਾ ਵਾ।
ਐਵੇਂ ਛੱਪੜ ਤਾਈਂ ਜਾਣਾ ਵਾ? ਸਾਈ ਤੇਰਾ ਮੂੰਹ ਹੀ ਛੱਪੜ ਵਰਗਾ ਤੇ ਛੱਪੜ ਤਾਈਂ ਜਾਣਾ ਹੀ ਤੂੰ।
ਤੇਰਾ ਵੀ ਤੇਰੇ ਛੱਪੜ ਦੇ ਪਾਣੀ ਵਰਗਾ।
ਹਾਏ ਆਵੇ ਛੱਪੜ ਵਰਗਾ ਮੂੰਹ, ਹਾਏ।
ਤੁਰ ਪਾ ਤੂੰ
ਤੋਰ ਕਾਹਤੋਂ ਪਿਆ? ਮੈਂ ਤਾਂ ਹੁਣ ਡਿਊਟੀ ਆ ਮੇਰੀ, ਪਹੁੰਚ ਜੂੰਗਾ ਅੱਜ ਅੱਜ ਕਿ ਨਹੀਂ?
ਪਹੁੰਚ ਜੂਗਾ।
ਛੋਟਾ ਹਾਥੀ ਭੇਜੀਏ ਲੈ ਜੀ।
ਭੇਜ।
ਸ਼ਾਬਾਸ਼ ਸੁਖਵੀਰ ਸ਼ਾਬਾਸ਼। ਸੁਖਵੀਰ ਕਿੱਥੋਂ ਮੁੜ ਕੇ ਆਇਆ? ਸ਼ਾਬਾਸ਼, ਵੈਰੀ ਗੁੱਡ। ਉਹ ਵੇਖ ਲੋ ਲਾਲਾ ਕਹਿੰਦਾ ਐਤਕੀ ਬਦਾਮ ਜਿੱਤਣੇ ਆ ਤੇ ਨਾਲ ਸ਼ੀਲਡ ਵੀ ਚਮਚਮਾਉਂਦੀ ਸ਼ੀਲਡ ਆ। ਉਹ ਵੇ ਲੱਗ ਗਿਆ ਪਤਾ ਮਗਰ ਆਉਂਦੇ ਆ।
ਏਦਾਂ ਘੁੰਮਣੀ ਏਦਾਂ।
ਇੱਥੋਂ ਛੱਪੜ ਲੱਗ ਕੇ ਮੋੜ ਕੇ ਤੇ ਨਹੀਂ ਜਿੱਤ ਹੋਣਾ, ਐਦਾਂ ਘੁੰਮਣੀ।
ਏਦਾਂ ਘੁੰਮਣੀ ਏਦਾਂ।
ਪੈਂਕਾ ਬਣ ਗਿਆ ਰਾਜ, ਵੇਖ ਲੋ। ਐਦਾਂ ਤਾਂ ਨਹੀਂ ਜਿੱਤ ਹੋਣਾ ਛੱਪੜ ਲੱਗ ਕੇ ਮੁੜ ਕੇ।
ਏਦਾਂ ਘੁੰਮਣੀ ਏਦਾਂ ਏਦਾਂ।
ਓਏ ਅਸੀਂ ਅਸੀਂ ਜਦੋਂ ਪਿੱਛੇ ਆਉਂਦੇ ਸੀਗੇ ਤੇ ਸਹਿਜ ਨੇ ਮੋਟਰਸਾਈਕਲ ਵਾਲੇ ਨੂੰ ਹੱਥ ਮਾਰਤਾ, ਕਹਿੰਦਾ ਮੈਂ ਕਿਹਾ ਹੈਗਾ ਮੈਂ ਕੋਚ ਵਾਂ, ਮੈਂ ਮਗਰ ਮਗਰ ਆਉਣਾ ਵਾ, ਸਾਨੂੰ ਵੇਖ ਕੇ ਹਟ ਗਿਆ ਵਾ, ਹੱਥ ਦੇਣ ਲੱਗਾ ਸੀ ਉਹਨੂੰ। ਵੀ ਆਹ ਤਿੰਨ ਗੱਭਰੂ ਕਹਿੰਦੇ ਪਹੁੰਚ ਚੱਲੇ ਆ ਮੰਜ਼ਿਲ ਤੇ, ਇਹਨਾਂ ਲੱਗੂਗੇ ਘੱਟੋ ਘੱਟ ਨਹੀਂ ਪੰਜ ਕੁ ਮਿੰਟ।
ਭੱਜ ਭੈਣ ਜੋ ਮੱਠਿਆ ਹੋ ਗਈਆਂ ਆਪਾਂ।
ਉਹ ਲਾਲਾ ਕਹਿੰਦਾ ਭੱਜ। ਉਹ ਲਾਲੇ ਇਹਨਾਂ ਨੇ ਨੰਗੇ ਪੈਰੀ ਨਾ ਭੱਜਿਆ ਕਰ, ਕਈਆਂ ਨੂੰ ਕਹਿ
ਸਾਰੇ ਟੱਪਣਾ ਨਹੀਂ।
ਪੈਰ ਦੁਖਣ ਲੱਗ ਪੈਣਾ ਵਾ। ਕਿਉਂ ਜਾਂਦਾ ਕਿ ਨਹੀਂ ਵਿਚਾਲੇ ਮ- ਮਿਲ ਕੇ ਹੀ ਆ ਤੈਨੇ। ਸ਼ਾਬਾਸ਼ ਸ਼ਾਬਾਸ਼। ਬਸ ਸੋਮਵਾਰ ਤੋਂ ਮੈਂ ਵੀ ਤੁਹਾਡੇ ਨਾਲ ਆ, ਹੋ ਗਿਆ ਗਿੱਟਾ ਰਿਕਵਰ, ਕੋਈ ਨਾ ਹੁਣ। ਕਹਿੰਦੇ ਸਟੈਮਿਨਾ ਕਿੰਨਾ ਓਏ ਆ ਵੇ, ਕਹਿੰਦੇ ਚੱਕੀ ਆ।
ਹਾਂ।
ਓਹੋ ਗਲਤ ਜੂਮ ਹੋ ਗਿਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਆ ਜਾਓ ਆ ਜਾਓ। ਕਹਿੰਦੇ ਲਾਲੇ ਦੀ ਅੱਜ ਫੋਟੇਜ ਪੂਰੀ ਆਉਂਦੀ। ਲਾਲਾ ਕਹਿੰਦਾ ਮੈਂ ਵਲੌਗ ਚ ਆਉਂਦਾ ਨੇਗਾ। ਕਹਿੰਦੇ ਖੋ ਖੋ ਖਾਦੇ ਆ ਬਦਾਮ ਨੀ ਤੇ ਦੌੜ ਹੁਣ ਕਿੱਦਾਂ ਲੱਗਦੀ। ਅੱਜ ਆਏ ਨਹੀਂ ਸਾਰੇ ਬੰਦੇ, ਕਾਹਤੋਂ ਨਹੀਂ ਆਏ ਇੰਨੇ?
ਮੀਂਹ ਪੈ ਗਿਆ।
ਮੀਂਹ ਵਾਕਈ ਪੈ ਗਿਆ। ਮੀਂਹ ਕੀ ਕਹਿੰਦਾ ਵਾ?
ਕਹਿੰਦਾ ਨਾ ਆਓ।
ਨਾ ਆਓ, ਇਹ ਵੀ ਗੱਲ ਸਿਆਣੀ, ਨਾ ਆਓ। ਇਹ ਮੁੜਿਆ ਇਹ ਟਾਈਮ ਨਾਲ ਅੱਜ ਆ ਗਿਆ। ਦੌੜ ਦੱਸ ਕਿ ਨਹੀਂ ਲਾਲੇ, ਕਿੱਥੋਂ ਤਾਈਂ ਲਾ ਗਿਆ ਦੌੜ ਇਹ?
ਇਹ ਨਿੰਦੀ ਕੇ ਖੂਹ ਤੱਕ।
ਬਸ ਉਹ ਉਹ ਕਿੱਥੋਂ ਤਾਈਂ ਲਾ ਗਿਆ ਦੌੜ ਇਹ?
ਉਹ ਛੱਪੜ ਤੋਂ ਗਾਂਹ।
ਹਾਂ, ਛੱਪੜ ਤੋਂ ਗਾਂਹ ਲਾ ਕੇ ਕਿੱਦਾਂ ਇਹ ਵੀ ਦੱਸ।
ਪ- ਪਹਿਲਾਂ ਭੱਜ ਕੇ ਫੇਰ ਥੋੜਾ ਸਲੋ ਸਲੋ, ਫੇਰ ਭੱਜ ਕੇ, ਫੇਰ ਸਲੋ ਇਦਾਂ।
ਹਾਂ, ਤੁਰ ਕੇ ਗਿਆ ਤੂੰ, ਤੁਰ ਕੇ ਸਲੋ। ਆ ਵੇਖ ਲੈ ਨਿਆਣੇ, ਤੇਰਾ ਭਰਾ ਚੰਗਾ ਤੇਰੇ ਤੋਂ ਕਿੱਥੇ ਮੁੜ ਕੇ ਆਇਆ ਵਾ। ਹੈਂ ਖੜ ਕਾ ਦੂੰਗਾ ਗਰਾਊਂਡ 'ਚ ਚੱਲ। ਇੱਥੇ ਇੱਥੇ ਕੀ ਆ, ਕੇਲੇ ਮਿਲਣ ਲੱਗੇ ਆ?
ਆਹੋ।
ਚੱਲ ਫੇ ਗਰਾਊਂਡ 'ਚ ਬਿੱਲੇ ਲੈ ਕੇ ਵਾੜ ਇਹਨਾਂ ਨੂੰ ਗਰਾਊਂਡ 'ਚ। ਚਲੋ ਚਲੋ। ਕੀ ਕਹਿਣਾ?
ਇਹ ਮੈਂ ਹਨਾ ਉਦੋਂ ਲਾਲੇ ਕੀ ਹਵੇਲੀ ਗਿਆ ਤੇ ਪਾਣੀ ਪੀਣ, ਉਧਰੋਂ ਕਾਸ਼ ਨਹੀਂ ਆਏ, ਕਹਿੰਦੇ ਹਾਂ ਤੁਸੀਂ ਇਹਦੀਆਂ ਸ਼ਿਕਾਇਤਾਂ ਕਾਹਤੋਂ ਲਾਉਂਦੇ ਆ?
ਉੱਚੀ। ਹਾਂ
ਤੁਸੀਂ ਇਹਨੂੰ ਹੁਣ ਮੈਂ ਤਾਂ ਭਾਈ ਹੁਣ ਨੀ ਇਹਨੂੰ ਭੇਜਿਆ ਕਰਨਾ, ਤੂੰ ਨੀ ਜਾਇਆ ਕਰਨਾ ਗਰਾਉਂਡੇ, ਤੇਰੀਆਂ ਭਾਈ ਮਿੰਨਤਾਂ ਪਾ ਕੇ ਲੈਣ ਆਊਗਾ
ਹਾਂ, ਕਿਹਦੀਆਂ ਮਿੰਨਤਾਂ ਪਾਉਣ ਲੱਗ ਤੇਰੀਆਂ?
ਇਹਦੀਆਂ।
ਹਾਂ ਕਿ
ਮੈਨੂੰ ਤਾਂ ਕੋਈ ਗੱਲ ਦਾ ਵੀ ਨਹੀਂ ਪਤਾ, ਤੂੰ ਉਦਾਂ ਹੀ ਝੂਠ।
ਉਹ
ਕੀ ਉਦਣ ਨਾਲ ਹੀ
ਲਾਲੇ ਤੂੰ ਵੀ ਨਾਲ ਹੀ ਸੀ ਉਦਣ।
ਕਿਹਦੇ ਨਾਲ ਸੀ?
ਤੂੰ ਉਦਣ ਹਵੇਲੀ ਨੀ ਜਦੋਂ ਸਾਨੂੰ ਆਵਾਜ਼ ਮਾਰੀ ਉਦਣ ਤੂੰ ਲਾ ਆ ਵੀ ਆਏ ਸੀ ਉਦਣ, ਭਾਈ ਨੂੰ ਇਹ ਘੱਟ ਵੱਧ ਬੋਲ ਕੇ ਗਏ, ਤੂੰ ਵੀ ਦੱਸ।
ਹਾਂ, ਬੋਲਿਆ ਕੀ ਇਹਨਾਂ ਨੇ? ਮੈਨੂੰ ਤਾਂ ਪਤਾ ਨਹੀਂ ਕੀ ਬੋਲ,
ਇਹ ਕਹਿੰਦੇ ਹਨਾ ਤੂੰ ਤੂੰ ਨੀ ਜਾਣਾਗਾ, ਤੂੰ ਨੀ ਜਾਣਾਗਾ ਹਨਾ ਗਰਾਉਂਡੇ, ਤੈਨੂੰ
ਇਹ ਭਈ ਅੱਧੀ ਗੱਲ ਤਾਂ ਆਪਣੀ ਬਣਾਈ ਜਾਂਦੀ।
ਹਾਂ,
ਭਾਜੀ ਮਿੰਨਤਾਂ ਪਾ ਕੇ ਲੈਣ ਆਊਗਾ।
ਕਿਹਨੂੰ
ਮੈਨੂੰ ਤਾਂ ਨਾ ਭਾਈ ਨੇ ਕਿਹਾ ਨਹੀਂ, ਲਾਲਾ ਭਾਈ ਲਾਗੇ ਖੜਾ ਸੀ।
ਇਹਨੂੰ ਕਿਉਂ ਕਿਹਾ?
ਭਾਈ ਦੱਸ ਕਿਹਾ ਉਹਨੇ ਮੈਨੂੰ ਤਾਂ।
ਕਿਆ ਹੈ?
ਭਾਈ ਦੱਸੀ ਮਾੜਾ।
ਕਿਹਾ ਵਾ ਨਾ।
ਮੈਨੂੰ ਤਾਂ ਪਤਾ ਹੀ ਨਹੀਂ।
ਤੇ ਨਹੀਂ ਨਹੀਂ ਕਾਸ਼ ਨੇ ਉਦਣ ਗਾਲ ਕਾਹਤੋਂ ਕੱਢੀ ਸਹਿਜ ਨੂੰ?
ਭਾਈ
ਆਹੋ, ਇਹ ਵੀ ਗੱਲ।
ਉਹ ਭਾਈ ਜੂਪੇ ਨੂੰ ਕੱਢੀ ਉਹਨੇ।
ਸਹਿਜ ਨੂੰ ਕੱਢੀ, ਸਹਿਜ ਸੀਗਾ ਮੂਹਰੇ।
ਗਾਲਾਂ ਹੀ ਖਾਈ ਜਾਇਆ ਕਰ।
ਹਾਂ।
ਤੇ ਕਰਖਾਂ ਚੈਲੰਜ ਲਾਲਾ ਕਹਿੰਦੇ ਇਹ ਚੰਗੀ ਤਰ੍ਹਾਂ ਡੰਡ ਵੱਜਣਾ ਚਾਹੀਦਾ ਵਾ। ਲਓ ਜੀ, ਉਹ ਚੱਕ ਦੋ ਚੱਕ ਦੋ, ਖਾਈ ਦੋ ਕੰਮ, ਡੰਡਾਂ ਵਾਲਾ ਹੋ ਗਿਆ ਕੰਮ ਸ਼ੁਰੂ। ਨੱਚਦੇ ਕਿ ਨਹੀਂ? ਕੀ ਗੱਲ ਆ? ਲਾ ਲਾ ਦੰਦ ਕੀ ਨਾ ਕੱਢੀ ਆ, ਮੂੰਹ ਲਾਲ ਵੀ ਹੋ ਗਿਆ ਦੋ ਡੰਡ ਲਾ ਕੇ ਤੇਰਾ। ਆਹ ਵੇ ਲੈ ਭਰਾਵਾ, ਮਿੱਟੀ ਨਾ ਪੋਲੀ ਕਰਦੀ ਇੱਥੋਂ। ਓਏ ਚੱਲ ਉੱਥੇ, ਚੱਲ ਉੱਥੇ, ਸੋਟੀ ਲਿਆ ਸੋਟੀ, ਕੋਟੀ ਸੋਟੀ ਮਾਰੀ ਜੇ ਉੱਠੂਗਾ। ਮੈਂ ਫੋਨ ਲਾ ਦੇਣਾ ਭਾਜੀ ਨੂੰ। ਉਹ ਵੇਖ ਲੈ ਕੋਟੀ, ਉਹ ਸ਼ਰਮ ਕਰ ਲਾ। ਓਏ ਓਏ ਉਹ ਵੇਖ ਕੋਟੀ ਵੇਖ, ਏ ਉਹ ਚੱਕ ਕਰ ਗੱਲ।
ਸਿਰ ਚ ਸਿਰ ਨਾ ਮਾਰ ਲਿਓ।
ਉਹ ਵੇ ਸਹਿਜ ਦਾ ਭਰਾ ਵੇਖ ਲੋ ਡੰਡ ਲਾਉਣ ਦਿਆ ਤੇ ਸਹਿਜ ਫੇਰ ਆਵੇ ਨਾ ਨਾ ਦੌੜ ਲਾਈ ਆ।
ਚੱਲ ਯਾਰ।
ਲੈਦ ਵੇਖ ਲੋ ਕੀ ਕਰਦੀ ਆ। ਉਹ ਵੇ ਸ਼ਾਬਾਸ਼ ਸ਼ਾਬਾਸ਼, ਸੱਟ ਦੇ ਸੋਟੀ। ਸ਼ਾਬਾਸ਼ ਗੁਰੀ ਸ਼ਾਬਾਸ਼। ਸਹਿਜ ਨੂੰ ਕੱਢਣਾ ਪਿੱਛੇ, ਸਹਿਜ ਤੇ ਸੱਚ ਉਦਾਂ ਅੱਗੇ ਪਿੱਛੇ ਨਿਕਲਿਆ ਹੋਇਆ ਵਾ। ਚਲੋ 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 ਚਲੋ, ਆਓ ਵੇ ਵੈਰੀ ਗੁੱਡ ਸ਼ਾਬਾਸ਼। ਆਹ ਦੇਖ ਲਾ ਦੇ ਛਪਾਟੇ। ਚੱਲ ਚੱਲ, ਕਿਉਂ ਆ ਵੇ ਲਾਉਂਦਾ ਨਹੀਂ ਭਲਵਾਨ ਛਪਾਟੇ, ਬਿਲਕੁਲ ਸਹੀ ਲਾਉਣ ਦਿਆ। ਕਿਉਂ ਉਹ ਬੱਲੇ ਜੋਤਿਆ, ਸ਼ਾਬਾਸ਼ ਵੈਰੀ ਗੁੱਡ, ਬੱਲੇ ਜੋਤੇ, ਸ਼ਾਬਾਸ਼ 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 ਜੋਤੇ, ਸ਼ਾਬਾਸ਼ ਸ਼ਾਬਾਸ਼।
ਯਾਰ ਮਾਰਨ ਨੂੰ ਨਹੀਂ ਹਟਦਾ
ਤੇ ਤੂੰ ਕੰਮ ਹੀ ਤੇਰੇ ਛਿੱਤਰਾਂ ਵਾਲਿਆ, ਸੈੱਟ ਲਾ ਫੇਰ ਤੇਰੇ ਵੱਜਣੀਆਂ ਹੀ ਆ।
ਯਾਰ ਲਾਉਣ।
ਜਾਂ ਤੇ ਫੇਰ ਘੁਲ ਲਾ ਤੇ ਜਾਂ ਸੈੱਟ ਲਾ ਲਾ। ਆਲੂ ਗੇਮ ਚਾਲੂ, ਵੇਖਦੇ ਕਿਹੜਾ ਲਾਲੇ ਲਾਉਂਦਾ ਜਿਆਦੇ। Very good very good. ਦਾਲੇ ਦੱਸ ਇਹਦੇ ਡੰਡ ਗਿਣ ਲਈ, ਬਾਕੀਆਂ ਨੇ ਤੇ ਸਹੀ ਲਾਉਣੇ ਮੈਨੂੰ ਪਤਾ ਵਾ। ਚੱਲ ਚੱਲ, very good very good very good, ਸ਼ਾਬਾਸ਼। ਖਿੱਚ ਕੇ ਖਿੱਚ ਕੇ ਲਾਓ, ਖਿੱਚ ਕੇ। Very good very good. ਦੇਖਦੇ ਕਿਹੜਾ ਜ਼ਿਆਦੇ ਲਾਉਂਦਾ ਵਾ। ਉਹ ਹੰਬ ਗਿਆ ਵਾ ਲਾਲੇ ਤੇਰੇ ਵਾਲਾ ਬੰਦਾ ਤਾਂ। ਆ ਵੇ ਲਾਲੇ ਦਾ ਚੇਲਾ ਹੰਬ ਗਿਆ ਵਾ। ਤੂੰ ਮਿੱਟੀ ਪੱਟੀ ਆ ਪਿੱਛੋਂ, ਵੇਖੋ ਮਿੱਟੀ ਪੱਟੀ ਜਾਂਦਾ ਹੀ ਪਿੱਛੋਂ। ਓਵੇ ਕੀ ਗੱਲ ਆ, ਡੰਡ ਲਾਓ ਲਾਉਣ ਦੇ, ਜਾ ਲਾ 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 ਲਾਲੇ ਰੱਖ ਚੱਪਲ ਇਹਦੇ ਮਗਰੋਂ। ਦਾਹ ਕੀ ਸ਼ਰਮ ਕਰ ਲੈ ਸ਼ਰਮ ਆ। ਹਾਏ ਚੱਕ ਕੇ ਨਹੀਂ ਕਹਿੰਦਾ ਲਿਆ ਹੋਣਾ ਲਾਲਾ ਕਹਿੰਦਾ। ਆਹ ਦੇਖ ਲਓ ਜੀ ਸਹਿਜ ਨੂੰ ਵੀ ਰੋਟੀਆਂ ਇੰਨੀਆਂ ਖਾਂਦਾ ਵੇਖ ਲਓ, ਆਹਦੇ ਨਾਲ ਦੇ ਲੱਗੇ ਡੰਡ ਲਾਉਣ ਵੇਖ ਲਓ। ਉਹ ਖੜ ਗਿਆ ਈ, ਖੜਾਤਾ ਈ ਇਹਨੂੰ ਦੌੜ 'ਚ ਵੀ ਖੜਾਤਾ ਉਹਨਾਂ ਨੇ ਅੱਗੇ। ਸ਼ਾਬਾਸ਼ ਸ਼ਾਬਾਸ਼। ਕਿੰਨੇ ਕਿੰਨੇ ਹੋ ਗਏ ਆ?
ਬਾਰਾਂ।
ਉਹ ਵੇ ਜੋਤੇ ਦੇ ਵੀਹ ਹੋ ਗਏ ਆ। ਉਹ ਵੇ ਸ਼ਾਬਾਸ਼ ਜੋਤੇ, ਏਦਾਂ ਮੋਢੇ ਤੇ ਭਾਰ ਨਾ ਪਾ ਇੱਕ ਪਾਸੇ। ਬੋਲੇ ਤੇਰੇ ਕਿੰਨੇ ਹੋ ਗਏ ਆ?
ਮੇਰੇ ਪੰਦਰਾਂ।
ਪੰਦਰਾਂ ਹੋ ਗਏ ਆ।
ਮੇਰੇ ਭਾਈ ਅਠਾਰਾਂ।
ਚੱਲ ਚੱਲ, ਰੋਂਦ ਨਹੀਂ ਮਾਰਨਾ ਕਿਸੇ ਨੇ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਪੱਚੀ ਪੱਚੀ ਸਹਿਜ ਤੂੰ ਵੀ ਕੱਢੂੰਗਾ ਵਾਰੀ ਤਾਂ ਪੱਚੀ। ਸਹਿਜ ਦੀ ਉਦਾਂ ਪਾਂ ਪਾਂ ਹੋਈ, ਇਹਨੇ ਪੱਚੀ ਕੱਢਣੀ। ਇਹਨਾਂ ਦੇ ਕਿੰਨੇ ਹੋ ਗਏ ਆ?
ਤੀਹ ਤੀਹ ਦਾ ਪੰਜ ਪੰਜ।
ਹੈਂ, ਪੰਜ ਪੰਜ ਹੋ ਗਏ ਆ। ਆਹੋ ਤੂੰ ਹੁਣ ਆਪਦੇ ਤਾਂ ਸਹੀ ਲਾਏ ਨੇ, ਦੂਜਿਆਂ ਦੇ ਵੀ ਗਲਤ ਗਿਣੀ ਜਾ। ਸ਼ਾਬਾਸ਼ ਸ਼ਾਬਾਸ਼। ਛਾਏ ਪਏ ਆ ਮੁੰਡੇ ਛਾਏ।
ਤੂੰ ਵੀ ਛਾ ਜਾ, ਉਹ ਤੇ ਛਾਏ ਪਏ ਆ।
ਮੈਂ ਵੀ ਲੱਗਾ ਲਾਉਣ ਬਸ।
ਤੂੰ ਕੀ ਲਾਉਣ ਲੱਗਾ?
ਹੁਣ ਲਾਉਣੇ ਪੰਦਰਾਂ।
ਪੰਦਰਾਂ ਗਿਣ ਇਹਦੇ ਪੰਦਰਾਂ। ਚੱਲ ਮੈਂ ਕਹਿੰਦਾ ਚੱਲ ਆ ਪੰਦਰਾਂ ਵੇਖਦਾ, ਦੱਸਿਓ ਸਹੀ ਲਾਉਂਦਾ। ਇੱਕ ਡੰਡ ਮਾਰ ਪੂਰਾ, ਦੋ ਹਾ ਕੀ ਮਾਰੀ ਜਾਂਦਾ ਵਾ, ਤਿੰਨ ਛਾਤੀ ਨਾਲ ਤਾਂ ਮਾਰ, ਚਾਰ
ਬਾਹਾਂ ਮੋੜ ਕੇ ਲਾ।
ਪੰਜ ਛੇ ਸੱਤ
ਸਤਵਾਂ ਨਹੀਂ ਲਾਇਆ।
ਅੱਠ ਅੱਠ
ਨਾ।
ਅੱਠ, ਸੈੱਟ ਲਾ ਸੈੱਟ ਲਾ ਸੈੱਟ ਲਾ, ਰੁਕ। ਨੌ ਹੋ ਗਏ ਨੌ, ਚੱਲ ਨੌ ਹੋ ਗਏ ਨੌ, ਦਸ ਹਜੇ ਨਹੀਂ ਹੋਏ, ਦਸ ਗ ਗ ਗ ਗਿਆਰਾਂ ਬ ਬ ਬ ਬ ਬਾਰਾਂ ਤ ਤ ਤ ਤ ਤੇਰਾਂ ਨਹੀਂ ਹੋਏ ਹਜੇ, ਚ ਚ ਚੌਦਾਂ ਪ ਪ ਪ ਪੰਦਰਾਂ ਮਰ ਗਿਆ ਹੀ, ਡਿੱਗ ਪਿਆ ਹੀ ਵੇਖ ਲਾ। ਕੀ ਕਿਹਾ ਲਾਲੇ ਭਾਜੀ ਨੇ ਦੱਸ?
ਲਾਲੇ ਨੇ ਕਿਹਾ ਮੂੰਹ ਬੰਦ ਕਰਕੇ ਲਾਉਣੀ ਹੈ, ਜੇ ਨਹੀਂ ਲਾਉਣੀ ਤਾਂ ਫਿਰ ਉੱਧਰ ਹੀ ਜਾਓ।
ਅੱਛਾ, ਤੇ ਤੇ ਸਾਹ ਕਿੱਥੇ ਤੇ ਸਾਹ ਕਿੱਦਾਂ ਲੈਣਾ ਤੂੰ ਕਿ ਜੇ ਮੂੰਹ ਬੰਦ ਕਰ ਲਿਆ?
ਆਹੋ, ਸਾਹ ਕਿੱਦਾਂ ਲੈਣਾ ਲਾਲੇ?
ਦੱਸ ਨੂੰ।
ਨਾਸਾਂ ਕਿਤੇ ਵੇਚ ਆਇਆ।
ਤੂੰ ਕਿ ਨਾਸਾਂ ਨਾਲ ਮੈਨੂੰ ਆਉਂਦਾ ਨਹੀਂ, ਤੂੰ ਕਿ ਜਿੱਡਾ ਮੇਰਾ ਸਰੀਰ ਆ। ਲੋ ਰੱਸਾ ਲਾਉਣ ਆ ਗਿਆ ਵਾ ਉਹ। ਵੈਰੀ ਗੁੱਡ ਵੇ ਲਾਲੇ, ਕੀ ਗੁੱਡ ਵਾ ਇਹ ਚੀਜ਼?
ਰੱਸਾ ਏਦਾਂ ਲਾਉਂਦਾ ਜਿੱਦਾਂ ਬਾਂਦਰੀ ਦਰਖਤ ਨੂੰ ਝੂਟਦੀ ਹੁੰਦੀ।
ਹਾਏ, ਚੱਲ ਚੱਲ ਚੱਲ, ਇੱਕ ਹੋਰ ਲਾਉਣਾ ਵਾ, ਇੱਕ ਹੋਰ ਲਾਉਣਾ ਇਦਾਂ ਹੀ। ਜੇ ਨਾ ਲਾਇਆ ਲਾਲੇ ਚੱਪਲ ਮਾਰੀ ਮਗਰੋਂ।
ਚੱਪਲ ਫੜਾ ਭੈਣ।
ਇੱਕ ਲਾਇਆ।
ਸਾਹ ਕਿੱਦਾਂ ਚੜ ਗਿਆ ਵਾ ਤੈਨੂੰ? ਕਿੰਨੀਆਂ ਰੋਟੀਆਂ ਖਾਧੀਆਂ ਰਾਤੀ?
ਤਿੰਨ।
ਤੈਨੂੰ ਨਹੀਂ ਸਾਲਿਆ ਤੈਨੂੰ।
ਦਹੀਂ ਕਿੰਨਾ ਖਾਧਾ ਨਾਲ?
ਦਹੀਂ ਨਹੀਂ,
ਹੋਰ ਕੀ ਖਾਧਾ?
ਸਬਜ਼ੀ ਬਸ।
ਭਾਜੀ ਤੁਹਾਡੀ ਡਾਈਟ ਕੀ ਆ, ਦੱਸੋ ਮੁੰਡਿਆਂ ਨੂੰ ਕਿ ਤੁਸੀਂ ਐਡੇ ਫਿੱਟ ਐਡੇ ਫਿੱਟ ਵਾ ਤੁਸੀਂ, ਡਾਈਟ ਦੱਸੋ ਆਪਦੀ ਕੀ ਆ।
ਰੋਟੀ, ਰੋਟੀ,
ਸਵੇਰ ਨੂੰ ਕੀ ਖਾਂਦੇ ਹੁੰਦੇ ਉੱਠ ਕੇ?
ਬਦਾਮ,
ਹਾਂ, ਬਦਾਮਾਂ ਤੋਂ ਬਾਅਦ ਮੂੰਹ ਧੋਨੇ ਹੁੰਦੇ ਉੱਠ ਕੇ ਕਿ ਨਹੀਂ?
ਦੁੱਧ। ਧੋਣਾ ਹੁੰਦਾ, ਕਰਦਾ ਹੁਣ ਬਰੱਸ਼ ਕਰਦੇ ਹੁਣ,
ਬ- ਬੁਰਸ਼ ਬੁਰਸ਼ ਕਿ ਬਰੱਸ਼ ਕਰਦੇ ਹੁੰਦੇ ਆ? ਫੇਰ ਬਰੱਸ਼ ਕਰਕੇ ਕਰਦਾ ਹੁੰਦਾ?
ਫਿਰ ਦੁੱਧ ਪੀਣਾ, ਬਦਾਮ ਖਾਣੇ, ਫਿਰ ਇੱਧਰ ਨੂੰ ਆ ਜਾਣਾ।
ਅੱਛਾ, ਹਾਂ, ਅੱਛਾ, ਇੱਧਰ ਆ ਕੇ ਫੇਰ ਤੁਸੀਂ ਮਿਹਨਤ ਤੇ ਲਾਉਂਦੇ ਨਹੀਂ ਇੱਥੇ ਆ ਕੇ?
ਹਾਂਜੀ, ਲਾਉਂਦੇ ਆ।
ਨਹੀਂ ਲਾਉਂਦੇ ਨਾ ਮਿਹਨਤ ਇੱਥੇ? ਪਸੀਨਾ ਤੈਨੂੰ ਆਇਆ ਵੇਖ ਕੇ ਮਾਸਾ ਵੀ ਕਿਤੇ ਲੈ ਆਇਆ ਵਾ।
ਆਇਆ ਵਾ।
ਫੇਰ ਇੱਥੋਂ ਜਾ ਕੇ ਕਿੱਦਾਂ, ਇੱਥੋਂ ਇੱਥੋਂ ਬਰੰਮੀ ਪੀ ਜਾਣੀ ਆ ਫੇਰ?
ਹਾਂ, ਘਰੇ ਜਾ ਕੇ ਨਹਾ ਕੇ ਫਿਰ ਕੱਪੜੇ ਕੱਪੜੇ ਪਾ ਕੇ ਫਿਰ ਬੱਸ 'ਚ ਬਹਿਣਾ, ਬੱਸ 'ਚ ਬਹਿ ਕੇ ਫਿਰ ਮੈਡਮਾਂ ਕੋਲ ਜਾਣਾ ਵਾ, ਫਿਰ ਪੜ੍ਹਨਾ ਵਾ,
ਹਾਂ ਹੈ, ਅੱਛਾ, ਹਾਂ, ਅੱਛਾ, ਫੇਰ ਕੀ ਪੜ੍ਹਦਾ ਹੁੰਦਾ?
ਜੋ ਪੜ੍ਹਾਉਂਦੀਆਂ ਹੁੰਦੀਆਂ।
ਅੱਛਾ, ਡਿੱਗਦਾ ਹੀ ਫਿਰਦਾ। ਇਹਨੇ ਕੀ ਰੱਸਾ ਲਾਉਣਾ ਘੋਟੀ?
ਅਸਲੀ ਰਸਤਾ
ਲੈ।
ਮੂੰਹ ਲਾ ਲੈਂਦੇ ਫੇਰ ਲਾ ਲੈਂਦੇ।
ਭਾਵੇਂ ਪਲੇਟਾਂ ਮੂੰਹ ਤੇ ਮਾਰ ਲਵੇ ਉਤੋਂ। ਹਾਂ ਕਹਦਾ ਇਦਾਂ ਕਦੋਂ ਛੱਡਦਾ ਰੱਸਾ? ਹੌਲੀ ਹੌਲੀ ਛੱਡ ਖਾਂ। ਜੇ ਤੂੰ ਸ਼ੇਰ ਵਾ ਨਾ, ਇੱਕ ਰੱਸਾ ਹੋਰ ਲਾ ਕੇ ਵਿਖਾ ਦੇ, ਤੈਨੂੰ ਮੰਨ ਜੂ ਮੈਂ।
ਹੁਣ ਨਹੀਂ ਲੱਗਣਾ।
ਕਿਉਂ?
ਓਏ
ਚੱਲ ਕੋਟੀ, ਉਹ ਚੱਕਦਾ ਹੀ ਕੋਟੀ।
ਕੋਟੀ ਛੱਡੀ ਨਾ, ਹੱਥ ਨਾ ਛੱਡੀ।
ਉਹ ਕੋਟੀ ਆਇਆ ਨਹੀਂ ਯਾਰ। ਐਦਾਂ ਜੇ ਸਿਆਹੀ ਨੂੰ ਚੱਕਣਾ ਹੋਵੇ ਕਿੰਨੇ ਬੰਦੇ ਚਾਹੀਦੇ ਲਾਲੇ?
ਉਹ ਵਾਪਸ ਭਰਾਵਾ।
ਉਹ ਲਾਲੇ, ਉਹ ਲਾਲੇ ਜੇ ਸ- ਉਹ ਲਾਲੇ ਜੇ ਸਿਆਹੀ ਨੂੰ ਚੱਕਣਾ ਹੋਵੇ ਕਿੰਨੇ ਬੰਦੇ ਚਾਹੀਦੇ ਏਦਾਂ?
ਪਿੰਡੋਂ ਦਸ ਬੰਦੇ ਸੱਦਣੇ ਪੈਣੇ।
ਪਿੰਡੋਂ ਲੇਬਰ ਸੱਦਣੀ ਪੈਣੀ ਵੱਖਰੀ ਕਹਿੰਦੇ।
ਚੱਕ ਲਾਂਗੇ ਨਾਲੇ ਨਾਲੇ ਬਣਾ
ਉਹ ਮਿਹਨਤ ਨਹੀਂ ਲਾਉਂਦਾ ਸੀ। ਓਏ ਮਿਹਨਤ ਨਹੀਂ ਲਾਉਂਦਾ ਸੀ ਅੱਜ। ਉਹ ਚਾੜਤਾ ਸੀ ਉੱਤੇ। ਚਾੜ ਲਾਲੇ, ਖਿੱਚਦੇ ਹੋਰ। ਉਹ ਖਿੱਚ ਤੈਨੂੰ।
ਤੇਰੀ ਭੈਣ ਮੇਰੇ ਤੇ ਨਾ ਡਰ ਪਿਓ।
ਉਹ ਗੰਢ ਖੁੱਲ ਗਈ ਪਲੇਟਾਂ ਦੀ। ਹੋਰ ਇੱਥੇ ਟੰਗੀ ਰੱਖੋ ਇਹਨੂੰ। ਪੁੱਛ ਮਿਹਨਤ ਲਾਉਣੀ ਕਿ ਨਹੀਂ? ਹੈ ਲਾਉਣੀ ਮਿਹਨਤ? ਕਰੂੰਗਾ ਖਰਾਬੀ? ਦੱਸ ਦੇ। ਟੰਗਿਆ ਰਹਿਣ ਦੋ ਇੱਥੇ ਯਾਰ। ਉਹ ਉਹ ਗੰਢ ਬੰਨ ਦੋ ਇੱਥੇ ਗੰਢ ਨਾਲ। ਉਹ ਗੰਢ ਬੰਨ ਦੋ, ਗੰਢ ਨਾਲ ਲਾ ਲੈ ਇੱਥੇ ਖਿੱਚ ਕੇ। ਇੱਥੇ ਗੰਢ ਬੰਨ ਦੋ। ਓਏ ਆ ਗਈ। ਓਏ ਸ਼ਰਨੇ ਓਏ, ਉਹ ਗੰਢ ਬੰਨ ਦੋ ਇੱਥੇ। ਇਹਨੂੰ ਤਾਰਿਓ ਨਾ ਥੱਲੇ। ਕੋਟੀ ਤਾਰਨਾ ਥੱਲੇ ਇਹਨੂੰ ਕਿ ਨਹੀਂ? ਨਹੀਂ, ਇਹ ਤੈਨੂੰ ਕੁੱਟਦਾ ਹੁੰਦਾ। ਓਹੋ ਓਹੋ, ਮਿਹਨਤ ਲਾਉਣੀ ਕਿ ਨਹੀਂ ਅੱਗੇ ਦੱਸ? ਲਾਉਂਗਾ, ਕਰੂੰਗਾ ਖੱਪ?
ਨਹੀਂ ਯਾਰ।
ਲਾਲੇ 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 ਭਾਜੀ, ਤਾਰਨਾ ਕਿ ਨਹੀਂ ਇਹਨੂੰ?
ਨਹੀਂ ਤਾਰਨਾ, ਰਹਿਣ ਦੇ, ਰਹਿਣ ਦੇ, ਜਾਣ ਦੇ। ਏਦਾਂ ਹੌਲੀ ਹੌਲੀ ਰੱਸਾ ਛੱਡ ਦੋ ਯਾਰ, ਨਾਲ ਹੀ ਪੈਪ ਦੇ ਬਿੱਲੇ ਏਦਾਂ ਨਾਲ ਨਾਲ ਛੱਡੀ ਜਾ। ਉਹ ਉੱਤੋਂ ਸਾਲੇ ਰੱਸਾ ਲੱਥ ਗਿਆ ਈ ਉਹ।
ਓਏ ਉਹ ਰੱਸਾ ਲੱਥ ਗਿਆ ਤੋ। ਹਾਏ ਓਹੋ, ਕਿੱਦਾਂ ਸਹਿਜ, ਕਿੱਦਾਂ ਹੀ ਟਿਕਟ ਦਾ ਸਫ਼ਰ?
ਵਧੀਆ ਸੀ।
ਕਿੱਥੋਂ ਮੁੜ ਕੇ ਆਇਆ ਹੁਣ?
ਉਹ ਉੱਤੋਂ ਦਿੱਲੀੋਂ।
ਕਿਹੜੇ ਸ਼ਹਿਰੋਂ ਮੁੜ ਕੇ ਆਇਆ? ਦਿੱਲੀੋਂ ਮੋੜਦਾ ਕਿ ਨਹੀਂ ਅਗਲੇ ਨੇ? ਪੌਣੀ ਕੱਪ ਹੁਣ। ਬਦਾਮ ਮੇਰੀ ਸਕੂਟਰੀ ਚੋਂ ਕੱਢੇ ਗਏ ਚੋਰੀ ਅੱਜ ਭਾਜੀ। ਆ ਸਹਿਜ ਨੇ ਚੋਰੀ ਕਰ ਲਏ ਬਦਾਮ ਮੇਰੀ ਇਹ ਚੋਂ, ਸਕੂਟਰੀ ਚੋਂ। ਕਾਹਤੋਂ ਚੋਰੀ, ਕਾਹਤੋਂ ਕੱਢੇ? ਉਦਾਂ ਮੰਗ ਲੈਂਦਾ ਮੇਰੇ ਕੋ।
ਤੂੰ ਹੀ ਦਿੱਤੇ ਆ।
ਮੈਂ ਕਦੋਂ ਦਿੱਤੇ ਆ?
ਚੱਲ।
ਹੈਂ?
ਉਹ ਭਈਆ ਯਾਰ, ਚੁੱਪ ਕਰ ਜਾ।
ਇਹਨੇ ਕੱਢੇ ਹੀ ਆਪ। ਤੂੰ ਕੱਢੇ ਆ ਨਾ? ਹਾਂ, ਮੈਂ ਦਿੱਤੇ ਆ।
ਤੂੰ ਹੀ ਦਿੱਤੇ ਆ।
ਕੋਟੀ ਤੂੰ ਕਿੱਦਾਂ ਖਾਣ ਡਿਆ ਬਦਾਮ? ਛਿੱਲ ਕੇ ਖਾ ਇਦਾਂ। ਆਹੋ, ਕੱਲ ਉਦਾਂ ਸੁੱਕੇ ਹੀ ਖਾ ਗਏ ਸੀ। ਚੱਲ ਸਹਿਜ, ਕਹਿ ਕੀ ਕਹਿਣਾ ਫੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਜੋ ਕਿ ਅੱਜ ਦੀ ਮਿਹਨਤ ਹੋ ਗਈ ਆਪਣੀ ਸਮਾਪਤ।
ਅੱਛਾ।
ਹੁਣ ਚੱਲੇ ਆਪਾਂ ਘਰ ਨੂੰ।
ਅੱਛਾ।
ਹੁਣ
ਮਿਹਨਤ ਚ ਲਾਇਆ ਕੀ, ਇਹ ਵੀ ਦੱਸਣਾ ਜੇ ਤੈਨੂੰ ਮੈਂ ਵੇਖ।
ਦੌੜ ਲਾਈ ਆ।
ਹਾਂ, ਹੋਰ?
ਤੇ ਹੋਰ ਬਸ।
ਬਸ।
ਤੇ ਡੰਡ ਲਾਇਆ।
ਡੰਡ ਕਿਹਨੇ ਲਾਏ?
ਮੈਂ।
ਕਿੰਨੇ ਕ?
ਇਹ ਪਹਿਲਾਂ ਦਸ ਲਾਇਆ, ਫਿਰ ਪੰਦਰਾਂ ਲਾਇਆ, ਫਿਰ ਰੱਸਾ ਲਾਇਆ ਵਾ।
ਹਾਂ। ਤੂੰ ਕਿ ਵਲੌਗ ਘੱਟ ਵੇਖਦੇ ਹੁਣ? ਤੂੰ ਕਿ ਵਲੌਗ ਕਦੋਂ ਘੱਟ ਵੇਖਦੇ ਹੁਣ?
ਹੁਣ ਬਲੌਕਾਂ ਤੋਂ ਘੱਟ ਵੇਖ ਗਏ, ਲੱਥ ਗਿਆ ਚਾਹ।
ਲੈ ਗਿਆ ਚਾ ਤੂੰ ਕਿ?
ਲੈ ਗਿਆ ਚਾਹ ਕੇ?
ਲੈ ਗਿਆ ਚਾਹ ਮੇਰਾ ਬਦਾਮ ਸੱਟ ਕੇ।
ਆਹੋ। ਤੇ ਕਿ ਬਦਾਮ ਵੀ ਡੇ ਪਿਆ ਮੇਰਾ।
ਤੁਹਾਨੂੰ ਵੀ ਇੱਕ ਬਦਾਮ ਦੇ ਯਾਰ। ਵੇਲਾ ਅਸੀਂ ਰੋਜ਼ ਤੈਨੂੰ ਮੋਟਰਸਾਈਕਲ ਤੇ ਲੈ ਕੇ ਆਈਦਾ।
ਸੋ ਉਹਦਾ ਤੇਲ ਫੂਕ ਹੋ ਜਾਂਦਾ ਵਾ।
ਆਹੋ, ਤੈਨੂੰ ਲੈ ਕੇ ਮੈਨੇ ਤੇਲ ਵੀ ਪਵਾਇਆ ਕਰ ਹਨਾ। ਹੈ ਸਹਿਜ?
ਹਾਂ।
ਉਹ ਵੀ ਖਵਾਈ ਜਾਂਦਾ।
ਕਿੰਨੇ ਦਾ ਤੇਲ ਪਵਾਇਆ ਅੱਜ?
ਉਹ ਭੈਣ ਦੀ ਓ।
ਕਿੰਨਾ ਤੇਲ ਪਵਾਇਆ ਅੱਜ?
ਅੱਜ ਤੇਲ ਪਵਾਇਆ ਪੰਜ ਸੌ ਦਾ।
ਹੈ ਹੀ ਨਹੀਂ, ਸੂਈ ਤੇ ਚੜੀ ਨਹੀਂ।
ਸੂਈ ਨਹੀਂ ਇਹਦੀ ਚੜਦੀ, ਸਟਾਰਟ ਹੋਊ ਜਦੋਂ ਉਦੋਂ ਚੜ੍ਹਦੀ।
ਹਾਂ, ਅੱਜ ਦੂਜਾ ਲਿਆਂਦਾ ਮਾਡਲ।
ਉਹ ਅੱਜ ਇਹ ਉਹ ਚ ਤੇਲ ਹੈ ਨਹੀਂ ਸੀ, ਪਿਆ ਹੀ ਮਾਡਲ ਲਿਆ।
ਹਾਂ, ਤੇ ਤੇਲ ਮੁਕਾਇਆ ਕਿਹਨੇ ਵਿੱਚੋਂ?
ਉਹ ਤੇਲ ਆਪ ਹੀ ਖੜੇ ਦਾ ਹੀ ਪਤਾ ਨਹੀਂ।
ਅੱਜ ਕਹਿੰਦੇ ਆਹ ਲੈ ਕੇ ਆਂਦਾ ਮੋਟਰਸਾਈਕਲ ਚੋਬਰ ਨੇ। ਠੀਕ ਆ ਤਿਆਰੀ ਅੱਜ। ਬਦਾਮ ਇੱਕ ਥੱਲੇ ਡੇ ਪਏ, ਚੱਕ ਕੇ ਨੇ ਖਾ ਜਾਣਾ ਜਦੋਂ ਅਸੀਂ ਚਲੇ ਗਏ। ਚੱਲ ਜੀ ਉੱਤੇ ਆ। ਉਹ ਵੈਰੀ ਗੁੱਡ, ਸ਼ਾਬਾਸ਼। ਲੱਤ ਨਾਲ ਜਿੱਦਾਂ ਟੱਚ ਕੱਢੇ ਸੀ ਉਦਣ। ਉਹ ਵੈਰੀ ਗੁੱਡ। ਛੁੱਟ ਗਿਆ, ਛੁੱਟ ਗਿਆ। ਜ਼ੋਰ ਲਾ, ਜ਼ੋਰ ਲਾ, ਜ਼ੋਰ ਲਾ। ਚੱਲ ਛੱਡ ਦੇ। ਲੈ ਜਾਓ, ਲੈ ਜਾਓ ਘੇਰੀ ਪਿੱਛੇ ਲੈ ਜਾਓ, ਪਿੱਛੇ ਲੈ ਜਾਓ। ਕੌਣ ਲੱਫੜ ਮਾਰਦਾ? ਉਹ ਕੌਣ ਲੱਫੜ ਮਾਰਦਾ? ਗੁਰੀ ਜਾਣਾ ਨਹੀਂ ਚਾਹੀਦਾ ਬੰਦਾ ਤੂੰ ਤੁਹਾਡੇ ਤੇਰੇ ਦੇ ਬੁਗਲੇ ਚੋਂ। ਚੱਲ ਚੱਲ। ਉਹ ਬਾਹਰ ਤੁਸੀਂ ਮੈਨੂੰ ਲੱਗਦਾ ਉਦਾਂ ਬਾਹਰ ਨਿਕਲ ਜਾਣਾ ਵਾ। ਉਹ ਲੱਗ ਜਾਓ ਇਹਨੂੰ ਹੁਣ ਲੱਗਦੇ ਨੇਗੇ। ਉਹ ਬੱਲੇ ਗੁਰੀ। ਆਹ ਤੇ ਹੁਣ ਤੇ ਬਿਨਾਂ ਚਪੇੜ ਤੋਂ ਹੀ ਫੜ ਲਿਆ ਉਹਨਾਂ ਨੇ। ਇਹਨੂੰ ਫੜੋ ਫੇ ਇਹਨੂੰ ਡਾਕਟਰ ਨੂੰ। ਓ ਵੇ ਲੈ, ਮੈਂ ਤੇ ਤੇ ਪੈਸੇ ਲਾਤੇ ਡਾਕਟਰਾ। ਕਹਿੰਦੇ ਗੁਰੀ ਅੱਜ ਕੱਢ ਕੱਢ ਪੰਪ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਕੱਢ ਪੰਪ।
ਖੜਾ ਹੋ, ਖੜਾ ਹੋ ਗਿਆ, ਖੜਾ ਹੋ ਗਿਆ, ਮਾਰ, ਖੜਾ ਹੋ ਗਿਆ, ਪੰਪ ਮਾਰ। ਖੜਾ ਹੋ ਗਿਆ, ਨਿਕਲ ਜਾਣਾ।
ਚੱਲ ਚੱਲ ਡਾਕਟਰਾ, ਡਾਕਟਰਾ, ਸ਼ਾਬਾਸ਼, ਸ਼ਾਬਾਸ਼। ਪੰਪ ਨਿਕਲ ਗਿਆ, ਨਿਕਲ ਗਿਆ। ਭੱਜ ਗਿਆ, ਭੱਜ ਗਿਆ, ਹੋਰ ਮਾਰ ਪੰਪ ਜ਼ੋਰ ਨਾਲ। Very good, very good.
ਲੈ ਗਿਆ, ਲੈ ਗਿਆ, ਛੱਡ, ਮਾਰ ਮਾਰ ਪੰਪ ਮਾਰ। ਉੱਤੇ ਬਹਿ ਡਾਕਟਰ ਦੇ।
ਚੱਲ ਬਸ ਛੱਡ ਦੇ, ਛੱਡ ਦੇ, ਛੱਡ ਦੇ। ਤੇ ਹੋਵੇ ਛੱਡ ਦੇ, ਛੱਡ ਦੇ, ਛੱਡ ਕੇ ਭਜਾ। ਤੂੰ ਵੀ ਉਹ- ਉਹਦੇ ਗੁੱਟ ਨੂੰ ਹੱਥ ਨਹੀਂ ਪੈਂਦਾ। ਥਾਪੀਆਂ ਮਾਰਨੀਆਂ ਐਤਕੀ। ਹੋਵੇ ਥਾਪੀਆਂ ਵੇਖ ਕਿੱਦਾਂ ਮਾਰਦੇ। ਫੜ ਵੀ ਲਓ ਉਹਨੂੰ, ਥਾਪੀਆਂ ਹੀ ਮਾਰੀ ਜਾਂਦੇ ਆ। ਪੱਟ ਲਾਲ ਦਾ ਕੀ ਰਾਜ। ਉਹ ਚੱਕ, ਉੱਥੇ ਨਹੀਂ ਏਦਾਂ ਫੜਿਆ ਬੰਦਾ ਕੋਈ।
ਇਹ ਕੰਮ ਦਾ ਫਨੀਅਰ।